ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਆਪਾਂ ਤੁਹਾਨੂੰ 72ਵੇਂ ਸਾਲ ਦਾ ਅਹਵਾਲ ਜ਼ਿੰਦਗੀ ਬਿਲਾਸ ਦੀ ਲੜੀ ਤਹਿਤ ਸੁਣਾਉਣ ਜਾ ਰਹੇ ਹਾਂ ਜੀ। ਗਏ ਗੁਜ਼ਰ 72 ਸਾਲ ਬੰਦੇ, ਬਾਤ ਹੋਰ ਤੈਂ ਸਮਝ ਲਈ ਹੋਰ ਹੈ ਜੀ। ਗੁੱਝੀ ਰਮਜ਼ ਨਾ ਕਿਤੋਂ ਮਲੂਮ ਹੋਈ, ਦਿੱਤਾ ਪੜ੍ਹਨ ਪੜ੍ਹਾਉਣ ਤੇ ਜ਼ੋਰ ਹੈ ਜੀ। ਇੰਨੀ ਜ਼ਿੰਦਗੀ ਜਾਨ ਬਰਬਾਦ ਕਰਕੇ, ਤੇ ਰਿਹਾ ਫੇਰ ਵੀ ਚੋਰ ਦਾ ਚੋਰ ਹੈ ਜੀ। ਨਾ ਤੈਂ ਏਕਤਾ ਜਾਣ ਕੇ ਸੁਲ੍ਹਾ ਕੀਤੀ, ਪਾਇਆ ਦੀਨ ਤੇ ਮਜ਼ਹਬ ਦਾ ਖੌਰ ਹੈ ਜੀ। ਝਗੜੇ ਵਾਸਤੇ ਘੁੱਟ ਕੇ ਕਮਰ ਕੱਸੇ, ਵਿੱਚ ਝਗੜਿਆ ਮੁਲਕ ਦੇ ਸ਼ੋਰ ਹੈ ਜੀ। ਰਿਹਾ ਮੁਖ ਦੇ ਨਾਲ ਬਕਵਾਸ ਕਰਦਾ, ਆਈ ਕਿਤੇ ਨਾ ਇਸ਼ਕ ਦੀ ਲੋਰ ਹੈ ਜੀ। ਸਿੱਖੀ ਉਸ ਤੋਂ ਪ੍ਰੀਤ ਦੀ ਰੀਤ ਸਾਰੀ, ਆਸ਼ਿਕ ਚੰਦ ਦਾ ਮਰਦ ਚਕੋਰ ਹੈ ਜੀ। ਕਦਮੀਂ ਚੱਲਿਆ ਯਾਰ ਦੀ ਰੂਹ ਮੰਜ਼ਲ, ਕਦਮੀਂ ਚੱਲਿਆ ਯਾਰ ਦੀ ਦੂਰ ਮੰਜ਼ਲ, ਤੇਰਾ ਆਸ਼ਿਕਾ ਜਿਸਮ ਕਮਜ਼ੋਰ ਹੈ ਜੀ। ਕਰ ਲੈ ਸਾਧਨਾ, ਸਮਝ ਲੈ ਮਨ ਕਹਿਣਾ, ਤੇ ਸੱਦੇ ਸਿਵਾ ਉਡੀਕ ਦੀ ਗੋਰ ਹੈ ਜੀ। ਛੇਤੀ ਉੱਠ ਫਿਰ ਵਕਤ ਨਾ ਹੱਥ ਆਉਣਾ, ਟੁੱਟ ਜਾਵਣੀ ਜਿਸਮ ਦੀ ਡੋਰ ਹੈ ਜੀ। ਕਿਸੇ ਰੋਜ਼ ਨੂੰ ਇਸ ਨੇ ਮੁੱਕ ਜਾਣਾ, ਚੱਲਦੇ ਸਾਸ ਜੋ ਮਿਰਗ ਦੀ ਤੋਰ ਹੈ ਜੀ। ਗਏ ਵਕਤ ਨੂੰ ਗਾਫਲਾ ਝੂਰਨਾ ਈ, ਦੇਖ ਪੈਰਾਂ ਨੂੰ ਝੂਰਦਾ ਮੋਰ ਹੈ ਜੀ। ਦਇਆ ਸਿੰਘ ਤੂੰ ਪ੍ਰੀਤ ਦਾ ਜਾਲ ਪਾਵੀਂ, ਹੱਥੀਂ ਕਦੀ ਨਹੀਂ ਆਵਣਾ ਚੋਰ ਹੈ ਜੀ। ਗਿਆ ਗੁਜ਼ਰ 73ਵਾਂ ਸਾਲ ਤੇਰਾ, ਕੀਤੀ ਹੋਸ਼ ਨਾ ਗਾਫਲਾ ਬੰਦਿਆ ਓਏ।
ਹੁਸਨ ਤੇਰੇ ਦਾ ਸੂਰਜ ਆਣ ਢਲਿਆ, ਪੈ ਗਈ ਬਿਰਧ ਵਰੇਸ ਦੀ ਸੰਧਿਆ ਓਏ। ਭੈੜੀ ਲੱਕੜੀ ਵਾਂਗ ਨਾ ਸਾਫ਼ ਹੋਇਆ, ਨਾ ਤੂੰ ਕਿਸੇ ਤਰਖਾਣ ਨੇ ਰੰਧਿਆ ਓਏ। ਜਾਣ ਬੁੱਝ ਕੇ ਡਿੱਗਿਆ ਖਾਤ ਅੰਦਰ, ਅੱਖਾਂ ਨਾਲ ਨਾ ਵੇਖਿਆ ਅੰਧਿਆ ਓਏ। ਤੈਨੂੰ ਤਮਾ ਨੇ ਬਹੁਤ ਵੈਰਾਨ ਕੀਤਾ, ਨਾ ਤੂੰ ਛੱਡਿਆ ਹਿਰਸ ਦਿਆ ਬੰਦਿਆ ਓਏ। ਵਗਦੀ ਰਹੀ ਸੀ ਨਾਮ ਦੀ ਕੋਲ ਗੰਗਾ, ਨਾ ਤੈਂ ਨਹਾ ਲਿਆ, ਨਾ ਤੈਂ ਨਹਾ ਲਿਆ ਗਾਫਲਾ ਗੰਦਿਆ ਓਏ। ਉਮਰ ਠੱਗੀਆਂ ਵਿੱਚ ਵੈਰਾਨ ਕੀਤੀ, ਕੋਇਓਂ ਸਾਫ਼ ਨਾ ਖਰਚਿਆ ਬੰਦਿਆ ਓਏ। ਚੰਗਾ ਇੱਕ ਵੀ ਕੰਮ ਨਾ ਮੂਲ ਕੀਤਾ, ਮੰਦੇ ਕੰਮਾਂ ਨੂੰ ਪਕੜਿਆ ਮੰਦਿਆ ਓਏ। ਨਾ ਤੈਂ ਸੱਚੇ ਪ੍ਰੇਮ ਦੀ ਲਾਈ ਚਾਬੀ, ਨਾ ਤੂੰ ਖੁੱਲ੍ਹਿਆ ਕੁਫਰ ਦਿਆ ਜੰਦਿਆ ਓਏ। ਸਦਾ ਨਹੀਂ ਜਹਾਨ ਤੇ ਵੱਜਣੀ ਏ, ਟੁੱਟ ਜਾਵਣੀ ਤਾਰ ਸਰੰਦਿਆ ਓਏ। ਦਇਆ ਸਿੰਘ ਨਾ ਸਦਾ ਸਬੂਤ ਰਹਿਣਾ, ਵਾਂਗ ਘੜੇ ਦੇ ਭੱਜਣਾ ਬੰਦਿਆ ਓਏ। ਦਇਆ ਸਿੰਘ ਨਾ ਸਦਾ ਸਬੂਤ ਰਹਿਣਾ, ਵਾਂਗ ਘੜੇ ਦੇ ਭੱਜਣਾ ਬੰਦਿਆ ਓਏ। 74ਵੇਂ ਸਾਲ ਦਾ ਹਵਾਲ। ਗਈ ਉਮਰ 74ਵੇਂ ਸਾਲ ਦੀ ਏ, ਲੱਗੀ ਚਿੱਤ ਨੂੰ ਕਿਤੇ ਨਾ ਚੋਟ ਜਾਣੀ। ਜਿਹੜੀ ਜ਼ਿੰਦਗੀ ਜਾਣ ਬਰਬਾਦ ਕੀਤੀ, ਡਿੱਗਾ ਲੱਖ ਦਾ ਪੱਲਿਓਂ ਨੋਟ ਜਾਣੀ। ਆਖਰਕਾਰ ਸਰਾਫ ਨੇ ਪਰਖਣੀ ਏ, ਤੇਰੇ ਦਿਲ ਦੀ ਅੰਦਰੋਂ ਖੋਟ ਜਾਣੀ। ਝੂਠੇ ਧੰਦਿਆਂ ਵਾਸਤੇ ਸ਼ੇਰ ਹੋਇਓਂ, ਬੰਨ੍ਹ ਛੱਡਿਆ ਕਮਰ ਲੰਗੋਟ ਜਾਣੀ। ਰਿਹਾ ਖੇਲਦਾ ਝੂਠਿਆਂ ਪਾਸਿਆਂ ਨੂੰ, ਚੱਲੀ ਕਿਤੇ ਨਾ ਧਰਮ ਦੀ ਗੋਟ ਜਾਣੀ। ਤੂੰ ਤਾਂ ਸਮਝ ਲੈ ਕਾਲ ਦਾ ਹਈ ਖਾਣਾ, ਤੂੰ ਤਾਂ ਸਮਝ ਲੈ ਕਾਲ ਦਾ ਹਈ ਖਾਣਾ, ਨਰਮ ਕੂਲਾ ਸਰੀਰ ਦਾ ਬੋਟ ਜਾਣੀ। ਹਿਰਦੇ ਵਿੱਚ ਤੈਂ ਰਤਾ ਨਾ ਨਾਮ ਰਵਿਆ, ਤੇ ਗਿਆਨ ਛੱਡਿਆ ਸੱਖਣਾ ਘੋਟ ਜਾਣੀ। ਲੁੱਟੀ ਜਾਵਦਾ ਨਫਸ ਬਦਕਾਰ ਤੈਨੂੰ, ਕੀਤੀ ਇਸ ਤੇ ਨਹੀਂ ਰਿਪੋਰਟ ਜਾਣੀ। ਪਾਟਾ ਕੱਪੜਾ ਕਦੇ ਨਾ ਦਾਨ ਕੀਤਾ, ਤੇ ਛੱਡੇ ਪੈਣ ਪਤਲੂਨ ਤੇ ਕੋਟ ਜਾਣੀ। ਖਾਲੀ ਮੋੜਦਾ ਰੋਜ਼ ਸਵਾਲੀਆਂ ਨੂੰ, ਘਰ ਵਿੱਚ ਕਿਸੇ ਨਾ ਗੱਲ ਦੀ ਤੋਟ ਜਾਣੀ। ਖਾਲੀ ਮੋੜਦਾ ਰੋਜ਼ ਸਵਾਲੀਆਂ ਨੂੰ, ਘਰ ਵਿੱਚ ਕਿਸੇ ਨਾ ਗੱਲ ਦੀ ਤੋਟ ਜਾਣੀ। ਰਿਹਾ ਪੂਜਦਾ ਦੇਵੀਆਂ ਦਿਉਤਿਆਂ ਨੂੰ, ਤੱਕੀ ਕਿਤੇ ਨਾ ਇੱਕ ਦੀ ਓਟ ਜਾਣੀ। ਦਇਆ ਸਿੰਘ ਨਾ ਰੱਬ ਨੂੰ ਮੰਨਿਆ ਈ, ਤੇ ਦਿੱਤੇ ਸਖੀ ਸੁਲਤਾਨ ਦੀ ਰੋਟ ਜਾਣੀ। ਗਈ ਉਮਰ 75ਵੇਂ ਸਾਲ ਦੀ ਏ, ਭਲਾ ਦੱਸ ਕੀ ਜੱਗ ਤੋਂ ਖੱਟਿਆ ਤੂੰ? ਐਵੇਂ ਇਤਨੀ ਉਮਰ ਬਰਬਾਦ ਕੀਤੀ, ਕੀ ਕੁਝ ਕੀਮਤੀ ਲਾਲ ਦਾ ਵਟਿਆ ਤੂੰ? ਰਿਹਾ ਮੁਖ ਦੇ ਨਾਲ ਬਕਵਾਸ ਕਰਦਾ, ਕਦੀ ਰਾਮ ਦਾ ਨਾਮ ਨਾ ਰਟਿਆ ਤੂੰ। ਚੜ੍ਹ ਕੇ ਬਹਿ ਗਿਆ ਸਿਖਰ ਸੁਮੇਰ ਬੰਦੇ, ਕਿਸੇ ਰੋਜ਼ ਨੂੰ ਜਾਵਣਾ ਸੱਟਿਆ ਤੂੰ। ਮਿਰਗਾ ਸਬਜ਼ ਅੰਗੂਰੀਆਂ ਫਿਰੇ ਚਰਦਾ, ਮਿਰਗਾ ਸਬਜ਼ ਅੰਗੂਰੀਆਂ ਫਿਰੇ ਚਰਦਾ, ਕਿਸੇ ਰੋਜ਼ ਨੂੰ ਜਾਵਣਾ ਫੱਟਿਆ ਤੂੰ। ਤੈਨੂੰ ਪੀਸ ਕੇ ਖੂਬ ਸੀਮੈਂਟ ਕਰਨਾ, ਹੋਵੇ ਨਰਮ ਨਾ ਕਰੜਿਆ ਵੱਟਿਆ ਤੂੰ। ਚੰਦਨ ਬਿਰਖ ਇਨਸਾਨ ਖੁਸ਼ਬੂ ਵਾਲਾ, ਕਿਸੇ ਰੋਜ਼ ਨੂੰ ਜਾਵਣਾ ਪੱਟਿਆ ਤੂੰ। ਦਇਆ ਸਿੰਘ ਨਾ ਮਰਨ ਦਾ ਖੌਫ ਤੈਨੂੰ, ਮੋਹਰਾ ਜਾਣ ਕੇ ਮੂਰਖਾ ਚੱਟਿਆ ਤੂੰ। ਦਇਆ ਸਿੰਘ ਨਾ ਮਰਨ ਦਾ ਖੌਫ ਤੈਨੂੰ, ਤੇ ਮੋਹਰਾ ਜਾਣ ਕੇ ਮੂਰਖਾ ਚੱਟਿਆ ਤੂੰ।
ਗਈ ਉਮਰ 76ਵੇਂ ਸਾਲ ਦੀ ਏ, ਤੇ ਕਈ ਗੁਜ਼ਰੀਆਂ ਹਾੜੀਆਂ ਸੌਣੀਆਂ ਈ। ਨਾ ਤੈਂ ਕਰ ਲਿਆ ਭਜਨ ਪਰਮਾਤਮਾ ਦਾ, ਖੋਟੇ ਕੰਮ ਨੂੰ ਕੀਤੀਆਂ ਧੌਣੀਆਂ ਈ। ਘਰ ਦਾ ਆਪ ਉਜਾੜਿਆ ਖੇਤ ਜੱਟਾ, ਕਰਦਾ ਰਿਹਾ ਬੇਗਾਨੀਆਂ ਰੌਣੀਆਂ ਈ। ਰਾਈ ਜੇਡ ਨਾ ਕੀਤਾ ਈ ਕਰਮ ਚੰਗਾ, ਰਾਈ ਜੇਡ ਨਾ ਕੀਤਾ ਈ ਕਰਮ ਚੰਗਾ, ਬਦੀਆਂ ਕੀਤੀਆਂ ਦੂਣੀਆਂ ਚੌਣੀਆਂ ਈ। ਕਦੀ ਸੋਚ ਵਿਚਾਰ ਕੇ ਵੇਖ ਬੰਦੇ, ਚੱਲਦੇ ਸਾਸ ਜਿਉਂ ਚਰਖੜੀਆਂ ਪਾਉਣੀਆਂ ਈ। ਸਿਰ ਤੇ ਖੜ੍ਹੀ ਅਖੀਰ ਦੀ ਘੜੀ ਤੇਰੀ, ਕਦੀ ਮੌਤ ਨੇ ਦੇਣੀਆਂ ਤੌਣੀਆਂ ਈ। ਆਖਰਕਾਰ ਘਰ ਜਾਣਾ ਸਹੁਰਿਆਂ ਦੇ, ਧੀਆਂ ਮਾਪਿਆਂ ਘਰੀਂ ਪਰਾਹੁਣੀਆਂ ਈ। ਜ਼ਾਲਮ ਮੌਤ ਦੀ ਕਹੀ ਹੈ ਬੜੀ ਡਾਢੀ, ਜਿਹਨੇ ਕੁੱਲ ਅਟਾਰੀਆਂ ਢਾਹੁਣੀਆਂ ਈ। ਭੁੰਜੇ ਕਬਰ ਦੇ ਵਿੱਚ ਪਾ ਦੇਸਣਗੇ, ਦਰੀਆਂ ਕਿਸੇ ਨਾ ਹੇਠ ਵਿਛਾਉਣੀਆਂ ਈ। ਭੁੰਜੇ ਕਬਰ ਦੇ ਵਿੱਚ ਪਾ ਦੇਣਗੇ ਸਨ, ਦਰੀਆਂ ਕਿਸੇ ਨਾ ਹੇਠ ਵਿਛਾਉਣੀਆਂ ਈ। ਦਇਆ ਸਿੰਘ ਕਫ਼ਨ ਆਖਰ ਮਿਲੇ ਕਿੰਨਾ, ਸਦਾ ਨਹੀਂ ਤੈਂ ਜਾਕਟਾਂ ਪਾਉਣੀਆਂ ਈ। ਦਇਆ ਸਿੰਘ ਕਫ਼ਨ ਆਖਰ ਮਿਲੇ ਕਿੰਨਾ, ਸਦਾ ਨਹੀਂ ਤੈਂ ਜਾਕਟਾਂ ਪਾਉਣੀਆਂ ਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਸੀ ਜ਼ਿੰਦਗੀ ਬਿਲਾਸ ਦੀ ਲੜੀ ਤਹਿਤ ਜੋ 72ਵੇਂ ਸਾਲ ਤੋਂ ਜੋ 76ਵੇਂ ਸਾਲ ਤੱਕ ਦਾ ਹਵਾਲਾ। ਸੁਣ ਕੇ, ਸਮਝ ਕੇ ਤੇ ਗੌਰ ਕਰਨਾ ਤੇ ਸਾਡੇ YouTube channel ਨੂੰ ਸਬਸਕ੍ਰਾਈਬ ਕਰਨਾ ਤੇ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।